ਉਹ ਜੀ, ਮੇਰਾ ਨਾਮ ਚੰਨਾ ਰਾਮ ਹੈ ਜੀ।
ਚੰਨਾ ਰਾਮ।
ਹਾਂਜੀ।
ਚੰਨਾ ਰਾਮ, 2.5 ਕਰੋੜ ਰੁਪਏ ਦਾ ਇਨਾਮ ਤੁਹਾਡਾ ਨਿਕਲਿਆ ਹੈ।
ਹਾਂਜੀ।
ਕਿਵੇਂ, ਟਿਕਟ ਤੁਸੀਂ ਸਾਂਝੀ ਲਿੱਤੀ ਸੀ ਇਹ?
ਹਾਂਜੀ, ਬਿੰਦਰ ਦਾ ਮਤਲਬ ਟਿਕਟ ਸਾਂਝੀ ਲਈ ਸੀ ਦੋਵਾਂ ਨੇ ਜੀ।
ਇੱਕ ਬਿੰਦਰ ਨੇ ਚੰਨਾ ਰਾਮ ਨੇ।
ਤੇ ਚੰਨਾ ਰਾਮ ਨੇ। ਹਾਂਜੀ।
500 ਰੁਪਏ ਦੀ ਟਿਕਟ ਲਿੱਤੀ ਸੀ, ਹੈਂ?
ਹਾਂਜੀ, ਹਾਂਜੀ।
ਕਿੰਨਾ ਇਨਾਮ ਨਿਕਲਿਆ ਤੁਹਾਡਾ?
2.5 ਕਰੋੜ ਜੀ।
2.5 ਕਰੋੜ।
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ, 2.5 ਕਰੋੜ ਤੁਹਾਨੂੰ ਨਿਕਲਿਆ, ਕੀ ਕਰੋਗੇ ਅੱਗੇ?
ਅੱਗੇ ਜੀ ਮੈਂ ਬਾਬੇ ਦੀ ਸੇਵਾ ਕਰਨੀ, ਬਾਬੇ ਦੀ ਸੇਵਾ ਕਰੇ, ਉਸ ਤੋਂ ਬਾਅਦ ਆਪਣਾ ਪਰਿਵਾਰ ਬਾਰੇ ਸੋਚਾਂਗੇ, ਜੋ ਕਰਨਾ ਉਹ ਕਰਾਂਗੇ ਜੀ। ਹਾਂਜੀ, ਇਹ ਸਾਡੀ।
ਮੋਤੀ ਰਾਮ ਤੋਂ ਟਿਕਟ ਲਿੱਤੀ ਸੀ ਇਹ?
ਹਾਂਜੀ, ਹਾਂਜੀ।
ਦੋਨਾਂ ਨੂੰ?
ਹਾਂਜੀ।
ਹਾਂ, ਕੀ ਕਹਿਣਾ ਚਾਹੁੰਦੇ ਹੋ, ਕੀ ਕਰੋਗੇ?
ਪਹਿਲਾਂ ਬਾਬੇ ਦੀ ਸੇਵਾ ਕਰਾਂਗੇ, ਜੋ ਸਾਡੇ ਮਨਾਂ ਤੇ ਸਰਦਾ ਜੀ।
ਬਾਬੇ ਦੀ ਸੇਵਾ ਕਰੋਗੇ?
ਹਾਂਜੀ।
ਗਾਜ਼ੀ ਸਲਾਰ ਬਾਬੇ ਦੀ?
ਹਾਂਜੀ, ਹਾਂਜੀ।
ਅੱਛਾ, ਹੋਰ ਸੇਵਾ ਕੀ ਕਰੋਗੇ?
ਹੋਰ ਸੇਵਾ ਕੋਈ ਮਾੜਾ ਮੋਟਾ ਬੱਚਿਆਂ ਦਾ ਬਣਾ, ਜੋ ਕੋਈ ਬਣਾਉਣ ਵਾਲਾ ਜੀ।
ਅੱਛਾ।
ਦਿਹਾੜੀਦਾਰ ਬੰਦਾ ਜੀ, ਮਿਹਨਤ ਪੈਲੀ ਬੰਨਾ ਹੈ ਨਹੀਂ, 12 ਮਹੀਨੇ ਤੇ ਮਿਹਨਤ ਮਜ਼ਦੂਰੀ ਕਰਦਾ।
ਬਹੁਤ ਖੁਸ਼ੀ ਹੋਈ, ਭਾ ਨੂੰ ਨਿਕਲਿਆ ਇਨਾਮ ਯਾਰ।
ਬੜੀ ਖੁਸ਼ੀ ਹੋਈ ਹੈ ਤੁਹਾਨੂੰ?
ਬਹੁਤ ਖੁਸ਼ੀ ਜੀ, ਸ਼ਹਿਰ ਵਾਲਿਆਂ ਨੂੰ ਮੈਂ ਲੱਖ ਲੱਖ ਵਧਾਈਆਂ ਦਿੰਦਾ ਜੀ। ਕਈ ਸਾਲਾਂ ਤੋਂ ਭਰਦੇ ਆਏ ਆ, ਮਾਲਕ ਨੇ ਐਤਕੀਂ ਲੋਹੜੀ ਮਾਲਕਾਂ ਦੀ ਸੁਣੀ ਹੈ ਜੀ ਸਾਡੀ ਗਰੀਬ ਦੀ।
ਇਹ ਲੋਹੜੀ ਲੋਹੜੀ
ਨਾਲ ਮੈਂ ਵੀ
ਹਾਂਜੀ, ਲੋਹੜੀ ਬੰਪਰ ਜੀ, ਲੋਹੜੀ ਬੰਪਰ।
ਗਰੀਬ ਗਰੀਬ।
ਨਿਊ ਈਅਰ ਲੋਹੜੀ ਬੰਪਰ ਦੇ ਵਿੱਚ ਇਹਨਾਂ ਨੂੰ। ਹਾਂਜੀ, ਮੇਰੇ ਡੈਡੀ ਕੰਮ ਕਰਦੇ ਨੇ ਜੀ 35 ਸਾਲ ਤੋਂ ਜੀ। ਪਹਿਲਾਂ ਵੀ 2005 ਦੇ ਸਾਡੇ ਤੋਂ ਜੀ ਪੰਜਾਬ ਸਟੇਟ ਦਾ ਹੀ ਕਰੋੜ ਰੁਪਏ ਦਾ ਇਨਾਮ ਲੱਗਿਆ ਸੀ, ਉਹ ਮੋਦਗਿਲ ਹੋਰਾਂ ਨੂੰ ਲੱਗਿਆ ਸੀ। ਐਤਕੀ ਸਾਡੀ ਸਟਾਲ ਤੋਂ 2.5 ਕਰੋੜ ਦਾ ਇਨਾਮ ਚੰਨਾ ਜੀ ਨੂੰ ਲੱਗਿਆ ਜੀ, ਲੋਹੜੀ ਬੰਪਰ ਦੀ ਜੀ, ਜੋ ਕਿ ਪਟਿਆਲੇ ਤੋਂ ਅਸੀਂ ਟਿਕਟ ਮੰਗਾਉਂਦੇ ਹਾਂ ਜੀ, ਪੰਜਾਬ ਟ੍ਰੇਡਿੰਗ ਕੰਪਨੀ ਤੋਂ ਜੀ। ਸਾਡਾ ਆਪਣਾ ਸਟਾਲ ਦਾ ਨਾਮ ਹੈ ਜੀ ਪੈਪਸੀ ਲੋਟਰੀ ਏਜੰਸੀ ਜੀ।
ਕੀ ਨੰਬਰ ਸੀ ਇਹਦਾ ਲੋਟਰੀ ਦਾ?
665244।
ਕੀ ਕਹਿਣਾ ਚਾਹੁੰਦੇ ਹੋ ਲੋਕਾਂ ਨੂੰ ਤੁਸੀਂ?
ਸਾਨੂੰ ਬਹੁਤ ਖੁਸ਼ੀ ਹੈ ਜੀ, ਸਾਨੂੰ ਤਾਂ ਐਂ ਜੀ ਅਸੀਂ ਪਹਿਲਾਂ ਵੀ ਲੱਖਪਤੀ ਕਰੋੜਪਤੀ ਬਣਾਏ ਨੇ, ਆਉਣ ਵਾਲੇ ਟਾਈਮ 'ਚ ਹੋਰ ਲੱਖਪਤੀ ਕਰੋੜਪਤੀ ਬਣੇ ਜਾਣ।